ਤੁਸੀਂ ਦੇਖ ਰਹੇ ਹੋ Darpan Ludhiana web news channel. ਬੀਤੇ ਮਾਰਚ ਦੇ ਮਹੀਨੇ ਥਾਣਾ ਹਠੂਰ ਪੁਲਿਸ ਦੇ ਸਾਹਮਣੇ ਪਿੰਡ ਚੱਕਰ ਦੇ ਇੱਕ ਪ੍ਰਾਈਵੇਟ ਸਕੂਲ ਵਿੱਚ ਹੋਈ ਚੋਰੀ ਦਾ ਮਾਮਲਾ ਸਾਹਮਣੇ ਆਉਂਦਾ ਹੈ। ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਪੂਰੀ ਸੂਝ-ਬੂਝ ਦੇ ਨਾਲ ਆਪਣੀ ਜਾਂਚ ਸ਼ੁਰੂ ਕੀਤੀ ਜਾਂਦੀ ਹੈ ਤੇ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਵਿਅਕਤੀਆਂ ਨੂੰ ਕਾਬੂ ਕਰ ਲਿੱਤਾ ਜਾਂਦਾ ਹੈ। ਇਸ ਪੂਰੇ ਮਾਮਲੇ ਦੀ ਜਾਣਕਾਰੀ ਅੱਜ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਐਸਐਸਪੀ ਨਵਨੀਤ ਸਿੰਘ ਬੈਂਸ ਵੱਲੋਂ ਪੁਲਿਸ ਲਾਈਨ ਵਿਖੇ ਰੱਖੀ ਇੱਕ ਪ੍ਰੈਸ ਵਾਰਤਾ ਦੌਰਾਨ ਦਿੱਤੀ ਗਈ। ਉਹਨਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਪੁਲਿਸ ਵੱਲੋਂ ਕਾਬੂ ਕੀਤੇ ਗਏ ਇਹਨਾਂ ਚੋਰਾਂ ਪਾਸੋਂ ਪੁਲਿਸ ਨੇ ਸਾਢੇ ਚੌਦਾਂ ਲੱਖ ਰੁਪਏ ਦੇ ਕਰੀਬ ਦੀ ਨਕਦੀ ਦੇ ਨਾਲ-ਨਾਲ ਦਸ ਤੋਲੇ ਦੇ ਕਰੀਬ ਸੋਨਾ ਵੀ ਬਰਾਮਦ ਕੀਤਾ ਹੈ ਤੇ ਪੁਲਿਸ ਵੱਲੋਂ ਇਹਨਾਂ ਦੋਹਾਂ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਆਓ ਤੁਸੀਂ ਵੀ ਦੇਖੋ ਕੀ ਕਹਿਣਾ ਹੈ ਪ੍ਰੈਸ ਵਾਰਤਾ ਦੌਰਾਨ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਐਸਐਸਪੀ ਨਵਨੀਤ ਸਿੰਘ ਬੈਂਸ ਦਾ। ਜਗਰਾਉਂ ਤੋਂ ਸਾਡੇ ਪੱਤਰਕਾਰ ਚਰਨਜੀਤ ਸਿੰਘ ਚੰਨ ਦੀ ਇਹ ਵਿਸ਼ੇਸ਼ ਰਿਪੋਰਟ।
ਮਾਰਚ ਦੋ ਹਜ਼ਾਰ ਚੌਵੀ ਨੂੰ ਪਿੰਡ ਚੱਕਰ ਦੇ ਵਿੱਚੋਂ ਗੁਰੂ ਨਾਨਕ ਪਬਲਿਕ ਸਕੂਲ ਜਿਹੜਾ ਹੈ, ਉਹਨਾਂ ਦੇ ਕੈਂਪਸ 'ਚੋਂ ਇੱਕ ਚੋਰੀ ਦੀ ਵਾਰਦਾਤ ਜਿਹੜੀ ਹੈਗੀ ਉਹ ਰਿਪੋਰਟ ਹੋਈ ਸੀ ਹਠੂਰ ਪੁਲਿਸ ਨੂੰ। ਉਹਦੇ ਫਲਸਰੂਪ ਮੁਕੱਦਮਾ ਨੰਬਰ ਤੇਈ ਮਿਤੀ ਛੱਬੀ ਤਿੰਨ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਚਾਰ ਸੌ ਪੰਤਾਲੀ, ਤਿੰਨ ਸੌ ਅੱਸੀ ਥਾਣਾ ਹਠੂਰ ਦੇ ਵਿੱਚ ਰਜਿਸਟਰ ਕੀਤਾ ਗਿਆ ਤੇ ਉਹਦੀ ਤਫਤੀਸ਼ ਜਿਹੜੀ ਹੈਗੀ ਉਹ ਸਟਾਰਟ ਕੀਤੀ ਗਈ। ਡੀਐਸਪੀ ਰਾਏਕੋਟ ਤੇ ਡੀਐਸਪੀ ਡੀ ਦੀ ਸੁਪਰਵਿਜ਼ਨ ਹੇਠ ਐਸਐਚਓ ਹਠੂਰ ਤੇ ਸੀਆਈਏ ਇੰਚਾਰਜ ਜਗਰਾਉਂ ਵੱਲੋਂ ਤਫਤੀਸ਼ ਦੇ ਦੌਰਾਨ ਦੋ ਦੋਸ਼ੀਆਂ ਨੂੰ ਇਸ ਮੁਕੱਦਮੇ ਦੇ ਵਿੱਚ ਅਰੈਸਟ ਕੀਤਾ ਗਿਆ ਹੈ। ਇਹਨਾਂ ਦੇ ਨਾਂ ਹਨ ਜੀਵਨ ਸਿੰਘ ਤੇ ਇੰਦਰਜੀਤ ਸਿੰਘ। ਜੀਵਨ ਸਿੰਘ ਵੀ ਚੱਕਰ ਦਾ ਹੀ ਰਹਿਣ ਵਾਲਾ ਹੈ ਤੇ ਇੰਦਰਜੀਤ ਸਿੰਘ ਵੀ ਚੱਕਰ ਦਾ ਹੀ ਰਹਿਣ ਵਾਲਾ ਹੈ। ਦੋਹਾਂ ਨੂੰ ਅਰੈਸਟ ਕਰਨ ਤੋਂ ਬਾਅਦ ਤਕਰੀਬਨ ਚੌਦਾਂ ਲੱਖ ਸੰਤਾਲੀ ਹਜ਼ਾਰ ਪੰਜ ਸੌ ਸਾਢੇ ਪੰਜ ਸੌ ਰੁਪਏ ਤੇ ਦਸ ਤੋਲੇ ਸੋਨੇ ਦੀ ਜਿਹੜੀ ਹੈਗੀ ਹੈ ਰਿਕਵਰੀ ਇਫੈਕਟ ਕੀਤੀ ਗਈ ਹੈ। ਜੀਵਨ ਸਿੰਘ ਦੇ ਉੱਤੇ ਪਹਿਲੇ ਚਾਰ ਮੁਕੱਦਮੇ ਦਰਜ ਹਨ ਤੇ ਇੰਦਰਜੀਤ ਸਿੰਘ ਦੇ ਉੱਤੇ ਵੀ ਪਹਿਲੇ ਦੋ ਮੁਕੱਦਮੇ ਦਰਜ।
ਤੇ ਚੋ- ਚੋਰੀ ਵਗੈਰਾ ਦੀ ਹੈ ਜੀ?
ਚੋਰੀ ਦੇ ਹੈਗੇ ਆ, ਜਿਹੜਾ ਇੰਦਰਜੀਤ ਸਿੰਘ ਹੈ ਉਹਦੇ ਤੇ ਤਿੰਨ ਸੌ ਦੋ ਦੇ ਵੀ ਹੈਗੇ ਤੇ ਤਿੰਨ ਸੌ ਸੱਤ ਦੇ ਵੀ।
ਤੇ ਸਰ, ਜਿਹੜਾ ਇਹਨਾਂ ਤੋਂ ਬਰਾਮਦੀ ਹੋਈ ਹੈ ਪੈਸੇ ਦੀ ਜਾਂ ਹੋਰ ਸੋਨੇ ਦੀ, ਇਹ ਅਲੱਗ-ਅਲੱਗ ਵਾਰਦਾਤਾਂ ਨੂੰ ਮ- ਮੰਨੇ ਆ ਜੀ ਕੁਝ ਕਿ ਅਲੱਗ?
ਇਸੀ ਵਾਰਦਾਤ ਦੇ ਵਿੱਚ ਜਿਹੜੀ ਸਕੂਲ ਵਾਲੀ ਚੋਰੀ ਦੀ ਵਾਰਦਾਤ ਦੇ ਵਿੱਚ ਹੀ ਬਰਾਮਦ ਕੀਤੀ।
ਇਸੇ ਸਕੂਲ ਚੋਂ ਹੀ? ਠੀਕ।
ਚੋਰੀ ਹੋਣ ਤੋਂ ਬਾਅਦ ਸਰ ਕਿੱਥੇ ਰਹੇ ਇਹ ਦੋਸ਼ੀ?
ਇਹ ਅਜੇ ਪੁੱਛਗਿੱਛ ਦੇ ਵਿੱਚ ਬਾਅਦ ਕਲੀਅਰ ਹੋਊ।
ਠੀਕ ਹੈ।